ਸਾਨੂੰ ਨਾ ਕਈ ਵਾਰੀ ਕਈ ਵੀਰਾਂ ਦੇ ਫੋਨ ਆਉਂਦੇ ਆ, ਉਹ ਫੋਨ ਕਰਕੇ ਇੱਕ ਸਵਾਲ ਕਰਦੇ ਆ ਕਿ ਵੀਰ ਜੀ, ਜੇਕਰ ਸਾਡੇ ਕੋਲ ਇੱਕ ਦਿਨ ਨਿਤਨੇਮ ਨਾ ਕੀਤਾ ਜਾਵੇ, ਕਿਤੇ ਰਾਤ ਨੂੰ ਸੌਣ ਲੱਗਿਆਂ ਸੋਹਿਲੇ ਦੀ ਬਾਣੀ ਨਾ ਪੜ੍ਹੀ ਜਾਵੇ, ਜਾਂ ਕਿਤੇ ਸ਼ਾਮ ਦੇ ਵੇਲੇ ਕਿਤੇ ਸੋਦਾ ਰਹਿਰਾਸ ਸਾਹਿਬ ਦਾ ਪਾਠ ਨਾ ਕੀਤਾ ਜਾਵੇ, ਤੇ ਕਹਿੰਦੇ ਵੀ ਉਹਦਾ ਹੱਲ ਕੀ ਕਰਨਾ ਚਾਹੀਦਾ ਵਾ। ਪਹਿਲੀ ਬੇਨਤੀ ਮੈਂ ਇਹ ਕਰਾਂ ਕਿ ਜਿਹੜੇ ਸਿੱਖ ਐਸੇ ਹੈਗੇ ਆ, ਜਿਹੜੇ ਸਿੱਖ ਆਪਣੇ ਆਪ ਨੂੰ, ਜਿਹੜੇ ਸਿੱਖ ਰੋਟੀ ਛੱਡ ਦੇਣਗੇ, ਸੌਣਾ ਛੱਡ ਦੇਣਗੇ, ਲੇਕਿਨ ਨਿਤਨੇਮ ਨਹੀਂ ਛੱਡਣਗੇ, ਅਸਲ ਵਿੱਚ ਸਿੱਖ ਉਹ ਜੇ। ਤੇ ਜਿਹੜੇ ਲੋਕ ਐਸੇ ਵੀ ਕਈ, ਮਾਫ ਕਰਨਾ, ਸਾਡੇ ਵਿੱਚ ਹੁੰਦੇ ਆ, ਜਿਹੜੇ ਲੋਕ ਕੇਵਲ ਤੇ ਕੇਵਲ ਸਿੱਖੀ ਦੇ ਵਿੱਚ ਟਾਈਮ ਪਾਸ ਕਰ ਰਹੇ ਆ। ਤੁਸੀਂ ਆਖੋਗੇ ਕਿਵੇਂ? ਉਹਨਾਂ ਨੂੰ ਪੁੱਛ ਲਓ ਵੀ ਗੁਰਦੁਆਰੇ ਗਏ? ਹਾਂਜੀ, ਮੇਲੇ ਤੇ ਗਏ ਹਾਂ ਜੀ। ਗੁਰਦੁਆਰੇ ਗਏ? ਹਾਂਜੀ, ਦੀਵਾਲੀ ਤੇ ਗਏ ਆ ਜੀ। ਗੁਰਦੁਆਰੇ ਗਏ? ਹਾਂਜੀ, ਜਿੱਦਣ ਕੋਈ ਦਿਨ ਤਿਉਹਾਰ ਆਉਂਦਾ ਉਦਣ ਜਾਈਦਾ ਵਾ। ਮਾਫ ਕਰਨਾ, ਫਿਰ ਜਿੱਦਣ ਤੁਸੀਂ ਦਿਨ ਤਿਉਹਾਰ ਦੇ ਹਿਸਾਬ ਨਾਲ ਗੱਲ ਕਰਦੇ ਨਾ ਵੀ ਦਿਨ ਤਿਉਹਾਰ ਵਾਲੇ ਦਿਨ ਜਾਈਦਾ ਵਾ, ਇਸ ਤੋਂ ਭਾਵ ਮੋਟੀ ਮੋਟੀ ਗੱਲ ਇਹ ਆ ਵੀ ਅਸੀਂ ਕੇਵਲ ਤੇ ਕੇਵਲ ਲੰਗਰ ਖਾਣ ਲਈ ਜਾਂਦੇ ਆ, ਗੁਰੂ ਦੇ ਨਾਲ ਸਾਡਾ ਪਿਆਰ ਨਹੀਂ ਇੱਦਾਂ ਕੋਈ। ਕਿਉਂਕਿ ਦਿਨ ਤਿਉਹਾਰ ਵਾਲੇ ਦਿਨ ਉਦਣ ਵੰਨ ਸਵੰਨੀਆਂ ਦੁਕਾਨਾਂ ਵੀ ਮੇਲਿਆਂ ਤੇ ਲੱਗਣੀਆਂ, ਵੰਨ ਸਵੰਨੇ ਪਕਵਾਨ ਬਣਨੇ, ਵੰਨ ਸਵੰਨੇ ਸੋਹਣੇ ਤੋਂ ਸੋਹਣਾ ਲੰਗਰ ਬਣਨਾ। ਤੇ ਮਾਫ ਕਰਨਾ ਸਾਹਿਬ, ਜੇ ਅਸੀਂ ਜਾਈਏ ਲੰਗਰ ਖਾਣ ਤੇ ਗੁੱਸਾ ਨਾ ਜੇ ਕਰਿਓ, ਲੰਗਰ ਖਾਣ ਗਏ ਤੇ ਨਾਲੇ ਆਖਿਆ ਚੱਲ ਮੱਥਾ ਵੀ ਟੇਕ ਲੈਂਦੇ ਆ। ਮਾਫ ਕਰਨਾ, ਇਹ ਕੇਵਲ ਤੇ ਕੇਵਲ ਸਿੱਖੀ ਦੇ ਵਿੱਚ ਟਾਈਮ ਪਾਸ ਜੇ। ਮੈਂ ਤੁਹਾਡੀ ਕਿਸੇ ਭਾਵਨਾ ਨੂੰ ਠੇਸ ਨਹੀਂ ਪਹੁੰਚਾ ਰਿਹਾ, ਪਰ ਇਹ ਕੇਵਲ ਤੇ ਕੇਵਲ ਸਿੱਖੀ ਦੇ ਵਿੱਚ ਟਾਈਮ ਪਾਸ ਜੇ। ਅਸਲ ਵਿੱਚ ਨਿਤਨੇਮ, ਸਿੱਖ ਨੇ ਆਪਣਾ ਖਾਣਾ ਛੱਡ ਦੇਣਾ ਵਾ, ਭੋਜਨ ਛੱਡ ਦੇਣਾ ਵਾ, ਲੇਕਿਨ ਸਿੱਖ ਨੇ ਨਿਤਨੇਮ ਨਹੀਂ ਛੱਡਣਾ। ਸੰਤ ਜਰਨੈਲ ਸਿੰਘ ਜੀ ਦੇ ਮੈਂ ਛੋਟਾ ਜਿਹਾ ਵਾਕਿਆ ਸੁਣਾਵਾਂ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਆਨੰਦ ਕਾਰਜ ਵਿਆਹ ਸੀਗਾ ਤੇ ਉਹਨਾਂ ਨੇ ਆਪਣੇ ਪਰਿਵਾਰ ਨੂੰ ਕਿਹਾ ਕਿ ਅੱਜ ਮੈਂ ਬਹੁਤ ਖੁਸ਼ ਹਾਂ। ਚਲੋ ਪਰਿਵਾਰ ਵਾਲੇ ਕਹਿੰਦੇ ਵੀ ਚਲੋ ਜਿਹੜੇ ਬੰਦੇ ਦਾ ਆਨੰਦ ਕਾਰਜ ਹੁੰਦਾ ਵਾ ਉਹ ਖੁਸ਼ ਤੇ ਹੁੰਦਾ ਹੀ ਆ, ਵੀ ਜਿਹੜੇ ਬੰਦੇ ਦਾ ਆਨੰਦ ਕਾਰਜ ਖੁਸ਼ ਹੁੰਦਾ ਬੰਦਾ। ਤਾਂ ਸੰਤ ਜਰਨੈਲ ਸਿੰਘ ਜੀ ਨੇ ਇੱਕ ਬਚਨ ਕੀਤਾ, ਉਹ ਕਹਿੰਦੇ ਵੀ ਨਹੀਂ, ਮੈਂ ਆਪਣੇ ਵਿਆਹ ਕਰਕੇ ਓਨਾ ਖੁਸ਼ ਨਹੀਂ ਗਾ ਜਿੰਨਾ ਖੁਸ਼ ਮੈਂ ਇਸ ਗੱਲ ਤੋਂ ਆ ਕਿ ਅੱਜ ਮੇਰੇ ਤੋਂ ਨਿਤਨੇਮ ਨਹੀਂ ਛੁੱਟ ਪਾਇਆ।
ਮੈਂ ਅੱਜ ਨਿਤਨੇਮ ਨਹੀਂ ਮੇਰੇ ਕੋਲ ਵਿਸਰਿਆ, ਨਿਤਨੇਮ ਮੈਂ ਕੀਤਾ ਅੱਜ। ਸੰਤ ਜਰਨੈਲ ਸਿੰਘ ਕਹਿੰਦੇ ਮੈਂ ਇਸ ਗੱਲ 'ਚ ਖੁਸ਼, ਇਸ ਕਰਕੇ ਖੁਸ਼ ਹਾਂ, ਨਹੀਂ ਤਾਂ ਕਹਿੰਦੇ ਵਿਆਹ ਵਾਲੇ ਦਿਨ ਤਾਂ ਸਾਰੇ ਖੁਸ਼ ਹੁੰਦੇ ਆ। ਤੋ ਮੇਰੀ ਬੇਨਤੀ ਆ ਕਿ ਸਿੱਖ ਨੇ ਆਪਣਾ ਭੋਜਨ ਛੱਡ ਦੇਣਾ ਵਾ, ਸਿੱਖ ਨੇ ਖਾਣਾ ਛੱਡ ਦੇਣਾ ਵਾ, ਲੇਕਿਨ ਸਿੱਖ ਨੇ ਨਿਤਨੇਮ ਨਹੀਂ ਕਰਨਾ, ਅੰਮ੍ਰਿਤ ਵੇਲਾ ਕਦੀ ਨਹੀਂ ਛੱਡਣਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸਾਨੂੰ ਕਈ ਵੀਰਾਂ ਦੇ ਇੱਦਾਂ ਵੀ ਫੋਨ ਆਉਂਦੇ ਆ, ਕਈ ਸਾਨੂੰ ਵੀਰ ਮਿਲਦੇ ਆ ਵੀ ਵੀਰ ਜੀ ਅਰਦਾਸ ਕਰਿਆ ਕਰੋ ਜੀ ਤੁਸੀਂ ਵੀ, ਸਾਨੂੰ ਅੰਮ੍ਰਿਤ ਵੇਲੇ ਜਾਗ ਨਹੀਂ ਆਉਂਦੀ, ਅੰਮ੍ਰਿਤ ਵੇਲੇ ਸਾਨੂੰ ਜਾਗ ਆ ਜਾ ਕਰੇ। ਤਾਂ ਮੈਂ ਤੇ ਬੇਨਤੀ ਇਹੋ ਕਰਦਾ ਹੁੰਦਾ ਵਾਂ ਕਿ ਭਾਈ ਅਰਦਾਸ ਅਸੀਂ ਤੁਹਾਡੇ ਜਾਗਣ ਦੀ ਨਹੀਂ ਕਰਾਂਗੇ, ਤੁਹਾਡੇ ਸੌਣ ਦੀ ਕਰਾਂਗੇ। ਪੁੱਛੋ ਕਿਉਂ? ਰਾਤ 9 ਵਜੇ ਫੋਨ ਤੁਸੀਂ ਛੱਡ ਦਿਆ ਕਰੋ। ਇਹ ਗੱਲਾਂ ਮੇਰੀਆਂ ਚੁਭਣਗੀਆਂ ਵਿੱਚੋਂ ਵਿੱਚੋਂ ਕਈਆਂ ਨੂੰ। ਰਾਤ 9 ਵਜੇ ਫੋਨ ਛੱਡ ਦਿਓ ਤੇ ਸਵੇਰੇ 4 ਵਜੇ ਕਿਉਂ ਨਾ ਜਾਗ ਆਵੇ। ਰਾਤ ਦੇ 2 ਵਜੇ ਮੋਬਾਈਲ ਛੱਡਿਆ, ਰਾਤ ਦੇ 1 ਵਜੇ ਭੂਤਾਂ ਵਾਲਾ ਸੀਰੀਅਲ ਵੇਖ ਕੇ, ਮਾਫ ਕਰਨਾ ਜੇ ਅਸੀਂ ਟੀਵੀ ਬੰਦ ਕੀਤਾ ਤੇ ਤੜਕੇ ਅੰਮ੍ਰਿਤ ਵੇਲੇ ਜਾਗ ਕਿਵੇਂ ਆ ਜਾਏਗੀ? 12 ਵਜੇ ਉੱਠੋਗੇ ਫਿਰ? ਸਭ ਤੋਂ ਪਹਿਲੀ ਮੇਰੀ ਬੇਨਤੀ ਆ ਵੀ ਸੌਂ ਟਾਈਮ ਦੇ ਨਾਲ, ਜੇ ਟਾਈਮ ਦੇ ਨਾਲ ਸੌਂਗੇ ਤੇ ਜਾਗ ਵੀ ਟਾਈਮ ਦੇ ਨਾਲ ਆਏਗੀ। ਫਿਰ ਦੂਜੇ ਬੰਨੇ ਅਸੀਂ ਇੱਕ ਹੋਰ ਗੱਲ ਕਰਦੇ ਹਾਂ ਵੀ ਸਾਡੇ ਬੱਚੇ ਤਬਕ ਕੇ ਉੱਠ ਜਾਂਦੇ ਆ, ਸਾਡੇ ਬੱਚੇ ਸੁੱਤੇ ਸੁੱਤੇ ਡਰ ਜਾਂਦੇ ਆ, ਤਬਕ ਜਾਂਦੇ ਆ, ਸਾਡੇ ਬੱਚਿਆਂ ਨੂੰ ਭੂਤਾਂ ਵਾਲੇ ਸੁਪਨੇ ਆਉਂਦੇ ਆ। ਤਾਂ ਮੈਂ ਤੇ ਬੜੀ ਵਾਰੀ ਬੇਨਤੀ ਕੀਤੀ ਆ ਵੀ ਜੇਕਰ ਤੁਸੀਂ ਰਾਤ ਦੇ 2 ਵਜੇ ਤੱਕ ਭੂਤਾਂ ਵਾਲੇ ਸੀਰੀਅਲ ਮਾਵਾਂ ਵੇਖਣ ਡਈਆਂ ਹੋਈਆਂ ਤੇ ਬੱਚੇ ਲਾਗੇ ਖਲੋ ਕੇ ਵੇਖਣ ਡਏ, ਬੱਚੇ ਲਾਗੇ ਬਹਿ ਕੇ ਵੇਖਣ ਡਏ ਹੋਏ, ਤੇ ਸੁਪਨੇ ਹੀ ਆਉਣੇ ਭੂਤਾਂ ਵਾਲੇ। ਗੁਰੂ ਸਾਹਿਬ ਨੇ ਸਾਡੇ ਕੋਲ ਬਹੁਤ ਵੱਡਾ ਖਜ਼ਾਨਾ ਦਿੱਤਾ ਵਾ, ਸੋਹਿਲਾ ਸਾਹਿਬ ਦੀ ਬਾਣੀ ਦਿੱਤੀ ਆ। ਰਾਤ ਨੂੰ ਸੌਣ ਲੱਗਿਆ ਬਾਣੀ ਪੜ੍ਹ ਕੇ ਸੌਂਇਆ ਕਰੋ, ਤੁਹਾਨੂੰ ਕੋਈ ਸੁਪਨਾ ਨਹੀਂ ਆਏਗਾ। ਤੇ ਮਾਫ ਕਰਨਾ ਜੇਕਰ ਰਾਤ ਦੇ 2 ਵਜੇ ਤੱਕ ਭੂਤਾਂ ਵਾਲੇ ਸੀਰੀਅਲ ਵੇਖੇ ਤੇ ਸੁਪਨੇ ਆਉਣੇ ਆ, ਲਾਗੇ ਬੱਚਾ ਵੀ ਵੇਂਹਦਾ ਵਾ, ਬੱਚੇ ਨੂੰ ਵੀ ਸੁਪਨੇ ਆਉਣਗੇ। ਇੱਕ ਸਮਾਂ ਉਹ ਸਾਡੇ ਘਰ ਹੋਇਆ ਕਰਦਾ ਸੀ ਜਦੋਂ ਮਾਵਾਂ ਸ਼ਾਮਾਂ ਦੇ ਵੇਲੇ ਜਾਂ ਤੇ ਦਰਬਾਰ ਸਾਹਿਬ ਤੋਂ ਜਾਂ ਤੇ ਬੰਗਲਾ ਸਾਹਿਬ ਤੋਂ ਲਾਈਵ ਆਪਣੇ ਘਰ ਦੇ ਵਿੱਚ ਬਾਣੀ ਲਾ ਲਿਆ ਕਰਦੀਆਂ ਸੀ ਮਾਵਾਂ। ਅੱਜ ਮਾਫ ਕਰਨਾ ਹੀ ਘਰਾਂ ਦੇ ਵਿੱਚੋਂ ਬਾਣੀ ਕੱਢਤੀ ਆ, ਉਹਦੀ ਜਗ੍ਹਾ ਤੇ ਵੰਨ ਸਵੰਨੇ ਨਾਟਕ, ਵੰਨ ਸਵੰਨੇ ਸੀਰੀਅਲ ਸਾਡੇ ਘਰਾਂ ਦੇ ਵਿੱਚ ਘੁਸਪੈਠ ਕਰ ਗਏ ਆ। ਭੂਤਾਂ ਵਾਲੇ ਸੀਰੀਅਲ ਸਾਡੇ ਘਰਾਂ ਦੇ ਵਿੱਚ ਘੁਸਪੈਠ ਕਰ ਗਏ ਆ। ਆਪਣੇ ਘਰਾਂ ਦੇ ਵਿੱਚ ਬਾਣੀ ਲਾਓ, ਬਾਣੀ ਸੁਣੋ। ਤੇ ਜੇ ਹੁਣ ਸਵਾਲ ਕਰੋ ਵੀ ਜੇਕਰ ਬਾਣੀ ਵਿਸਰ ਜਾਵੇ ਤੇ ਕੀ ਕਰਨਾ ਚਾਹੀਦਾ ਵਾ? ਹੁਣ ਇਹਦਾ ਜੇ ਆਪਾਂ ਦੂਜਾ ਪੁਆਇੰਟ ਆਫ View, ਦੂਜੀ ਗੱਲ ਵੇਖੀਏ ਜੇ ਆਪਾਂ, ਤੇ ਬਹੁਤੇ ਵੀਰ ਸਾਡੇ ਐਸੇ ਹੀ ਹੁੰਦੇ ਆ ਜਿਹੜੇ ਅਨਪੜ੍ਹ ਹੁੰਦੇ ਆ, ਜਿਹੜੇ ਬਾਣੀ ਵੇਖ ਕੇ ਪੜ੍ਹ ਨਹੀਂ ਸਕਦੇ। ਤੇ ਉਹਨਾਂ ਵਾਸਤੇ ਹੱਲ ਇਹ ਆ ਵੀ ਤੁਸੀਂ ਟੀਵੀ ਦੇ ਵਿੱਚ ਤੁਹਾਡੇ ਨਿਤਨੇਮ ਆਉਂਦਾ ਵਾ, ਬਾਣੀ ਆਉਂਦੀ ਆ, ਸੋਦਾ ਰਹਿਰਾਸ ਸਾਹਿਬ ਦੀ ਬਾਣੀ ਆਉਂਦੀ ਆ। ਜਿਹੜਾ ਬੰਦਾ ਪੜ੍ਹ ਨਹੀਂ ਸਕਦਾ ਉਹ ਸੁਣ ਸਕਦਾ ਵਾ।
ਬਹੁਤ ਵਧੀਆ ਸਾਧਨ ਆ। ਪੁਰਾਣੇ ਸਮੇਂ 'ਚ ਰੇਡੀਓ ਹੋਇਆ ਕਰਦੇ ਸੀ, ਅੱਜ ਦੇ ਸਮੇਂ ਦੇ ਵਿੱਚ ਘਰਾਂ ਦੇ ਵਿੱਚ ਟੀਵੀ ਲੱਗ ਗਏ ਆ। ਜੇ ਤੁਹਾਡੇ ਕੋਲੋਂ ਕਿਸੇ ਕਾਰਨ ਬਾਣੀ ਨਹੀਂ ਪੜ੍ਹੀ ਗਈ, ਮੰਨ ਲਓ ਤੁਸੀਂ ਗੱਡੀ 'ਤੇ ਜਾ ਰਹੇ ਹੋ, ਤੇ ਤੁਸੀਂ ਗੱਡੀ ਦੇ ਵਿੱਚ ਮਿਊਜ਼ਿਕ ਸਿਸਟਮ ਹੁੰਦੇ ਆ ਭਾਈ, ਤੁਸੀਂ ਫੋਨ 'ਤੇ ਬਾਣੀ ਲਾਓ, ਸੌਦਾ ਰਹਿਰਾਸ ਸਾਹਿਬ ਫੋਨ ਦੇ ਵਿੱਚ ਲਾਓ ਤੇ ਨਾਲ ਸੁਣਦੇ ਜਾਓ, ਸਾਰੇ ਰਾਹ ਕੀਰਤਨ ਸੁਣਦੇ ਜਾਓ। ਸਿੱਖ ਨੇ ਤੇ ਬਾਣੀ ਹਰ ਵਕਤ ਪੜ੍ਹਨੀ ਆ। ਉੱਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤਾ ਹਰੇ ਹਰ ਗਾਈਏ। ਸਿੱਖ ਨੇ ਉੱਠਦਿਆਂ ਪਰਮਾਤਮਾ ਦਾ ਨਾਮ ਜਪਣਾ ਵਾ, ਉੱਠਤ ਬੈਠਤ ਬਹਿੰਦਿਆਂ ਨਾਮ ਜਪਣਾ ਵਾ, ਸੋਵਤ ਧਿਆਈਏ ਸੌਂਦਿਆਂ ਨਾਮ ਜਪਣਾ ਵਾ, ਮਾਰਗ ਚਲਤਾ ਹਰੇ ਹਰ ਗਾਈਏ। ਬੰਦਾ ਕਿਤੇ ਜਾ ਰਿਹਾ ਵਾ, ਮੰਨ ਲਓ ਤੁਸੀਂ ਆਪਣੇ ਘਰ ਦੇ ਵਿੱਚੋਂ ਗੁਰਦੁਆਰਾ ਸਾਹਿਬ ਇੱਥੇ ਆਏ, ਹਾਜ਼ਰੀ ਭਰੀ ਅੱਜ, ਤੁਸੀਂ ਘਰੋਂ ਆਉਂਦਿਆਂ ਪੈਦਲ ਆਏ ਹੋ ਤਾਂ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਆਉਣਾ ਵਾ। ਘਰੇ ਜਾ ਰਹੇ ਹੋ, ਗੱਡੀ ਤੇ ਜਾ ਰਹੇ ਹੋ, ਮੋਟਰਸਾਈਕਲ ਤੇ ਤੁਰ ਕੇ ਜਾ ਰਹੇ ਹੋ, ਘਰੇ ਜਾਂਦਿਆਂ ਮਾਰਗ ਚਲਤ ਹਰੇ ਹਰ ਗਾਈਏ, ਆਪਣੇ ਮਾਰਗ ਤੇ ਡੈਸਟੀਨੇਸ਼ਨ ਤੇ ਪਹੁੰਚਿਆ ਵੀ ਪਰਮਾਤਮਾ ਦਾ ਨਾਮ ਜਪਣਾ ਵਾ। ਨਾਮ ਬੰਦੇ ਨੇ ਕਦੀ ਨਹੀਂ ਵਿਸਾਰਨਾ। ਤੇ ਜੇ ਕਿਸੇ ਕਾਰਨ ਨਿਤਨੇਮ ਨਹੀਂ ਹੋ ਸਕਦਾ ਤੇ ਆਪਣੇ ਪਰਿਵਾਰ ਦੇ ਵਿੱਚੋਂ ਕਿਸੇ ਬੰਦੇ ਨੂੰ ਕਹਿ ਦਿਓ ਕਿ ਤੂੰ ਬਾਣੀ ਪੜ੍ਹ। ਘਰ ਵਾਲੀ ਆਪਣੇ ਘਰ ਵਾਲੇ ਨੂੰ ਕਵੇ ਕਿ ਤੁਸੀਂ ਬਾਣੀ ਪੜ੍ਹੋ, ਮੈਂ ਸੁਣਦੀ ਹਾਂ। ਘਰ ਵਾਲਾ ਬਿਮਾਰ ਹੋਵੇ, ਉਹ ਆਪਣੀ ਪਤਨੀ ਨੂੰ ਕਵੇ ਕਿ ਤੁਸੀਂ ਬਾਣੀ ਪੜ੍ਹੋ, ਮੈਂ ਤੁਹਾਡੇ ਕੋਲੋਂ ਬਾਣੀ ਸੁਣਦਾ ਵਾਂ। ਬੱਚਿਆਂ ਦੀ ਜ਼ਿੰਮੇਵਾਰੀ ਲਾਉਣ ਕਿ ਬੱਚਿਓ ਤੁਸੀਂ ਬਾਣੀ ਪੜ੍ਹੋ, ਅਸੀਂ ਸੁਣਦੇ ਹਾਂ। ਕਈ ਵਾਰੀ ਬੰਦਾ ਅਨਪੜ੍ਹ ਹੁੰਦਾ ਵਾ, ਬੰਦੇ ਕੋਲ ਨਹੀਂ ਪੜ੍ਹੀ ਜਾਂਦੀ, ਪਰ ਜਿਹੜਾ ਪੜ੍ਹ ਨਹੀਂ ਸਕਦਾ ਉਹ ਸੁਣ ਸਕਦਾ ਵਾ। ਅਸੀਂ ਸੰਸਾਰ ਤੇ ਕੀ ਲੈਣ ਆਏ ਆ? 84 ਲੱਖ ਦਾ ਗੇੜ ਕੱਟ ਕੇ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਸੰਸਾਰ ਤੇ ਕੀ ਲੈਣ ਆਏ ਆ 84 ਲੱਖ ਦਾ ਗੇੜ ਕੱਟ ਕੇ? ਮਹਾਰਾਜ ਫੈਸਲਾ ਕਰਦੇ ਆ ਵੀ ਤੂੰ ਸੰਸਾਰ ਤੇ ਬਾਣੀ ਸੁਣਨਾ ਤੇ ਬਾਣੀ ਪੜ੍ਹਨ ਆਇਆ ਵਾ। ਮਹਾਰਾਜ ਕਹਿੰਦੇ ਆਇਓ ਸੁਣਨ ਪੜ੍ਹਨ ਕੋ ਬਾਣੀ, ਬਾਣੀ ਪੜ੍ਹਨ ਤੇ ਬਾਣੀ ਸੁਣਨਾ ਹੈ ਜੀ। ਪਰ ਆ ਕੇ ਕੀਤਾ ਕੀ? ਨਾਮ ਵਿਸਾਰ ਲੱਗੇ ਅਨ ਲਾਲਚ ਬਿਰਥਾ ਜਨਮ ਪ੍ਰਾਣੀ। ਬੰਦੇ ਨੇ ਨਾਮ ਵਿਸਾਰਤਾ, ਜਦੋਂ ਨਾਮ ਵਿਸਰ ਗਿਆ, ਨਾਮ ਵਿਸਾਰ ਲੱਗੇ ਅਨ ਲਾਲਚ, ਬੰਦੇ ਨੂੰ ਲਾਲਚ ਆ ਚੰਬੜੇ, ਬਿਰਥਾ ਜਨਮ ਪ੍ਰਾਣੀ, ਬਿਰਥਾ ਜਨਮ ਗਵਾ ਲਿਆ। ਫਿਰ ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ। ਰਾਤ ਬੰਦੇ ਨੇ ਸੌਂ ਕੇ ਗਵਾ ਲਈ, ਦਿਵਸ ਗਵਾਇਆ ਖਾਏ, ਦਿਨੇ ਖਾਂਦਿਆਂ ਪੀਂਦਿਆਂ ਗਵਾ ਲਿਆ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਹੀਰਿਆਂ ਤੋਂ ਬੇਸ਼ਕੀਮਤੀ ਜਨਮ ਕੌਡੀਆਂ ਦੇ ਭਾਏ ਗਵਾ ਲਿਆ।
ਬਾਣੀ ਜੇਕਰ ਤੁਸੀਂ ਪੜ੍ਹ ਨਹੀਂ ਸਕਦੇ, ਤੁਹਾਡੇ ਸਰੀਰ ਦੇ ਵਿੱਚ ਪ੍ਰੋਬਲਮ ਆ, ਤੁਸੀਂ ਬਿਮਾਰ ਹੋ ਗਏ ਹੋ, ਜਾਂ ਤੁਹਾਨੂੰ ਪੜ੍ਹਨਾ ਨਹੀਂ ਆਉਂਦਾ, ਗੁਰਮਤਿ ਪੜ੍ਹਨੀ ਨਹੀਂ ਆਉਂਦੀ, ਤਾਂ ਤੁਸੀਂ ਸੁਣ ਵੀ ਸਕਦੇ ਹੋ। ਟੀਵੀ ਲਾ ਕੇ ਸੁਣ ਲਓ, ਫੋਨ 'ਤੇ ਸੁਣ ਲਓ। ਅੱਜ ਕੱਲ੍ਹ ਤਾਂ ਸਾਧਨ ਬੜੇ ਸੋਹਣੇ ਆਏ ਆ, ਟੀਵੀ, ਫੋਨ। ਤੁਸੀਂ ਇੱਥੇ ਸੁਣ ਲਓ ਬਾਣੀ। ਆਪਣੇ ਪਰਿਵਾਰ ਦੇ ਵਿੱਚ ਕਿਸੇ ਬੰਦੇ ਨੂੰ ਕਹੋ ਕਿ ਬਾਣੀ ਸੁਣਾਓ, ਉਹ ਬਾਣੀ ਸੁਣਾਵੇ, ਤੁਸੀਂ ਸੁਣੋ। ਮਹਾਰਾਜ ਨੇ ਦੋ ਗੱਲਾਂ ਕੀਤੀਆਂ ਵਾ, ਆਇਓ ਸੁਣਨ ਪੜ੍ਹਨ ਕਉ ਬਾਣੀ, ਬਾਣੀ ਪੜ੍ਹਨ ਲਈ ਤੇ ਬਾਣੀ ਸੁਣਨ ਲਈ। ਜੇ ਪੜ੍ਹੀ ਨਹੀਂ ਗਈ ਤਾਂ ਫਿਰ ਸੁਣ ਲਓ।